ਅੱਜ ਦੀ ਵੀਡੀਓ ਪਿੰਡ ਭੈਣੀ ਬਾਹੀਆਂ ਤੋਂ ਹੈ। ਅੱਜ ਤੁਹਾਡੇ ਵਾਸਤੇ ਆਪਾਂ ਟਰੈਕਟਰ ਲੈ ਕੇ ਆਏ ਹਾਂ ਫਾਰਮ 60 ਦਾ, ਤੇ ਅੱਜ ਤੁਹਾਨੂੰ ਦਿਖਾਉਣੇ ਆ 2007 ਮਾਡਲ ਆ, ਇਹ ਹਰਿਆਣਾ ਨੰਬਰ ਹੈ। ਆਹ ਦੇਖ ਲਓ, ਟਾਇਰ ਮੂਹਰਲੇ 70 ਪੈਸੇ ਆ, ਵਧੀਆ ਟਾਇਰ ਆ ਜੇਕੇ ਦੇ। ਬਾਕੀ ਦੇਖ ਲਓ ਹਾਲਤ, ਇੰਜਣ ਜਮਾਂ ਸੁੱਕਾ ਪਿਆ ਗਾ, ਚਾਬੀ ਨਹੀਂ ਲੱਗੀ। ਬਾਈ ਕਹਿੰਦਾ ਮੇਰੇ ਕੋਲੇ ਖਾਸੇ ਟਾਈਮ ਦਾ ਹੈਗਾ। ਤੇ ਆਹ ਦੇਖੋ, ਛਤਰੀ ਛੁਤਰੀ ਵੀ ਲੱਗੀ ਵੀ ਆ। ਤੇ ਬਾਈ ਖੇਤੀ ਨਹੀਂ ਕਰਦਾ, ਬਾਕੀ ਬਾਈ ਨੇ ਵੇਚਣਾ ਗਾ। ਮਗਰਾੜ ਮਗਰੂੜ ਸਹੀ ਪਏ ਆ, ਮਗਰਲੇ ਟਾਇਰ 80 ਪੈਸੇ ਆ ਜੀ, ਗੁੱਡੀਅਰ ਦੇ ਟਾਇਰ ਆ ਮਗਰਲੇ ਵਧੀਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਬਾਈ ਨਾਲ ਗੱਲ ਵੀ ਕਰਾਵਾਂਗੇ ਆਪਾਂ। ਸਾਰਾ ਸਹੀ ਆ, ਅਨਟੱਚ ਆ, ਵਧੀਆ ਟਰੈਕਟਰ ਆ ਬਾਈ ਦਾ। ਆਹ ਦੇਖੋ ਜੀ, 80 ਪੈਸੇ ਟਾਇਰ ਆ ਮਗਰਲੇ, ਮੂਹਰਲੇ 70। ਵਧੀਆ ਟਰੈਕਟਰ ਆ, ਇੰਜਨ ਗੇਅਰ ਦਾ ਜਮਾ ਓਕੇ। ਬਾਕੀ ਬਾਈ ਨਾਲ ਗੱਲ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਦੱਸੋ ਮਾੜਾ ਟਰੈਕਟਰ ਬਾਰੇ ਆਪਣੇ ਬਾਰੇ।
ਟਰੈਕਟਰ ਵੀਰੇ 2007 ਮਾਡਲ ਹੈ।
ਠੀਕ ਹੈ ਜੀ।
ਤੇ ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਤੇ ਬਾਕੀ ਟਾਇਰ ਤੁਸੀਂ ਦੇਖ ਹੀ ਲਿਆ, 80-85 ਪੈਸੇ ਮਗਰਲੇ ਟਾਇਰ ਹੈ। ਹਾਂ। ਹਰਿਆਣਾ ਨੰਬਰ ਆ ਬਾਈ, ਆਪਣੇ ਕੋਲੇ ਹੋ ਗਏ ਇਹਨੂੰ 10-11 ਸਾਲ।
ਠੀਕ ਹੈ ਜੀ, 10-11 ਸਾਲ ਹੋ ਗਏ।
ਹੁਣ ਆਪਾਂ 3-4 ਸਾਲ ਹੋ ਗਏ ਵਾਹੀ ਛੱਡਤੀ ਆ।
ਠੀਕ ਹੈ, ਠੀਕ ਹੈ।
ਖੜਾ ਹੀ ਆ ਬਾਈ, ਹੁਣ ਮੈਂ ਕਿਹਾ ਵੇਚ ਦਿਆਂਗੇ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਖੇਤੀ 'ਚ ਹੀ ਚੱਲਿਆ ਜ਼ਿਆਦਾ ਹਨਾ ਜੀ ਇਹ, ਕੋਈ ਕਿਰਾਏ ਕਰੂਏ ਤੇ ਵਗੈਰਾ?
ਕਿਰਾਏ ਕਰੂਏ ਤੇ ਕਿਤੇ ਨਹੀਂ ਚੱਲਿਆ ਬਾਈ, ਖੇਤੀ 'ਚ ਚੱਲਿਆ ਗਾ। ਹੁਣ 8-10, 11 ਕਿੱਲਿਆਂ ਦੀ ਖੇਤੀ ਕਰਦੇ ਸੀ।
ਠੀਕ ਹੈ ਜੀ।
ਉਹਨਾਂ ਦੀ ਚੱਲਿਆ ਵਾ, ਹੋਰ ਕਿਤੇ।
ਠੀਕ ਹੈ, ਠੀਕ। ਤੇ ਮਾੜਾ ਇੱਕ ਵਾਰੀ ਪਿੰਡ ਦੱਸ ਦਿਓ ਜੀ।
ਪਿੰਡ ਭੈਣੀ ਹੈ ਵੀਰੇ।
ਠੀਕ ਹੈ ਜੀ, ਪਿੰਡ ਭੈਣੀ ਬਾਹੀਆਂ।
ਭੈਣੀ ਬਾਹੀਆਂ, ਹਾਂਜੀ।
ਠੀਕ ਹੈ ਜੀ, ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ 98724।
ਠੀਕ ਹੈ ਜੀ।
29587।
ਠੀਕ ਹੈ ਜੀ, ਤੁਸੀਂ ਬਾਈ ਜੀ ਕਾਲ ਕਰ ਸਕਦੇ ਹੋ ਬਾਈ ਨੂੰ, ਸਿੱਧਾ ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਬਾਕੀ ਰੇਟ ਦੱਸ ਦਿਓ ਜੀ, ਲੈਣ ਦੇਣ ਦਾ।
ਰੇਟ ਵੀਰੇ ਬਸ 2.25 ਤੱਕ ਛੱਡ ਦੇਣਾ ਬਾਈ ਆਪਾਂ।
ਠੀਕ ਹੈ ਜੀ, ਬਾਈ ਕਹਿੰਦਾ 2.25 ਤੱਕ ਲੈਣ ਦੇਣ ਹੈ। ਤੇ ਬਾਕੀ ਕੋਈ ਨਹੀਂ, ਤੁਸੀਂ ਮਿਲੋ ਬਾਈ ਨੂੰ ਆ ਕੇ, ਰੇਟ ਵਗੈਰਾ ਤਾਂ ਬੈਠ ਕੇ ਹੋ ਜਾਣਾ ਹੁੰਦਾ ਗਾ। ਧੰਨਵਾਦ ਜੀ।